ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ ਤੇ ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ। ਤੇ ਮੇਰਾ ਦਿਲ ਅੰਦਰੋਂ ਬਹੁਤ ਹੀ ਜ਼ਿਆਦਾ ਡਰਿਆ ਹੋਇਆ, ਕਿਉਂਕਿ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਬਹੁਤ ਹੀ ਵੱਡੇ ਲਟੇਰੇ ਦੇ ਨਾਲ। ਤੇ ਤੁਸੀਂ ਵੇਖ ਰਹੇ ਹੋ ਪਿੱਛੇ ਜੇਲ੍ਹ ਆ ਤੇ ਆਪਾਂ ਤੁਹਾਡੀ ਕਰਵਾਉਣੇ ਆ ਗੱਲਬਾਤ ਬਹੁਤ ਹੀ ਵੱਡੇ ਲਟੇਰੇ ਦੇ ਨਾਲ। ਆਜੋ ਜੀ, ਚੱਲਦੇ ਆ ਅੰਦਰ, ਗੱਲਬਾਤ ਕਰਦੇ। ਜੇਲ੍ਹ ਦੇ ਵਿੱਚ ਜਾਣ ਤੋਂ ਮੈਨੂੰ ਡਰ ਬਹੁਤ ਲੱਗ ਰਿਹਾ। ਆਜੋ ਜੀ, ਕਰਵਾਉਣੇ ਆ ਗੱਲਬਾਤ ਲਟੇਰੇ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਅੱਜ ਤੁਹਾਨੂੰ ਮਿਲਾ ਰਹੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਨੂੰ ਚੋਰ ਕਹੀਏ ਕਿ ਲਟੇਰਾ ਕਹੀਏ ਜੀ?
ਮੈਂ ਚੋਰ ਹਾਂ ਭਾਜੀ।
ਤੁਹਾਨੂੰ ਬੁਲਾ ਰਹੇ ਆ ਜੀ ਉੱਚ ਕੋਟੀ ਦੇ ਚੋਰ ਨਾਲ। ਤੁਸੀਂ ਦਸ ਮਿੰਟ ਇੱਥੇ ਰਿਹਾ ਹੋ ਰਹੇ ਹੋ ਜੀ, ਤੁਹਾਨੂੰ ਪਤਾ?
ਰਿਆ ਹੋ ਰਿਹਾ ਮੈਂ?
ਹਾਂ, ਤੁਸੀਂ ਅੱਜ ਰਿਹਾ ਹੋ ਰਹੇ ਹੋ ਜੀ।
ਉਹ ਖੋਲੋ ਓਏ।
ਖੋਲਦੇ ਆ, ਖੋਲਦੇ ਆ, ਕੋਈ ਨਹੀਂ, ਕੋਈ ਨਹੀਂ, ਦਸ ਮਿੰਟ ਰੁਕੋ, ਰੁਕੋ।
ਉਹ ਖੋਲੋ।
ਜੇਲਰ ਸਾਹਿਬ ਨਾਲ ਰਿਕੁਐਸਟ ਕਰਕੇ ਤੁਹਾਨੂੰ ਦਸ ਮਿੰਟ ਵਾਸਤੇ ਕਰਦੇ ਆ ਬਾਹਰ। ਚੋਰ ਸਾਹਿਬ ਨੂੰ ਨਾ ਬਹੁਤ ਕਾਹਲੀ ਪਈ, ਵੇਖੋ ਆਜ਼ਾਦੀ ਕਿੰਨੀ ਹੁਣ।
ਖੋਲੋ ਭਾਜੀ, ਖੋਲ ਖੋਲ ਖੋਲੋ, ਚਾਹ ਚਾਹ ਪਿਆ ਦਿਓ, ਚਾਹ ਚਾਹ ਪੀ ਲਾਂਗੇ।
ਚਾਹ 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 ਪੀਓਗੇ? ਚਾਹ ਪਿਆ ਦਿੰਦੇ, ਚਾਹ ਚਾਹ ਪਿਆ ਦਿੰਦੇ ਪਏ।
ਪੀ
ਵੇਖੋ ਜੀ ਆਜ਼ਾਦੀ ਹੈ ਨਾ।
ਆ ਖੋਲੋ ਤਾਂ ਸਹੀ ਭਾਜੀ।
ਖੋਲਦੇ ਖੋਲਦੇ, ਕੋਈ ਨਹੀਂ, ਜੇਲਰ ਸਾਹਿਬ ਨੂੰ ਸੱਦਦੇ ਆ। ਜੇਲਰ ਸਾਹਿਬ ਜੀ ਆਉਣਗੇ ਦਸ ਮਿੰਟਾਂ ਤੇ ਇਹਨਾਂ ਨੂੰ ਰਿਹਾ ਕਰਨਗੇ। ਵੇਖੋ ਆਜ਼ਾਦੀ ਦੀ ਕਿੰਨੀ ਅੱਗ ਲੱਗੀ ਪਈ ਆ, ਇਹੋ ਜਿਹੇ ਕੰਮ ਕਰਕੇ ਅੰਦਰ ਗਏ, ਕੀ ਕੰਮ ਕੀਤਾ ਇਹਨਾਂ ਨਾਲ ਗੱਲਬਾਤ ਕਰਦੇ ਆ। ਆਜੋ ਦਸ ਮਿੰਟ ਜੇਲਰ ਸਾਹਿਬ ਜੀ ਕਰਿਓ ਜੀ ਦਸ ਮਿੰਟ ਵਾਸਤੇ ਇਹਨਾਂ ਨੂੰ। ਆ ਗਏ, ਆ ਗਏ, ਆਜੋ ਕਰਾਉਣੇ ਆ ਬਾਈ ਨਾਲ ਗੱਲਬਾਤ। ਦਸ ਮਿੰਟ ਤੇ ਲਿਆਂਦਾ ਬਾਈ ਨੂੰ ਰਿਹਾ ਤੇ। ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਚੋਰ ਕਹੀਏ ਕਿ ਤੁਹਾਨੂੰ ਲਟੇਰਾ ਕਹੀਏ?
ਉਹ ਭਾਜੀ ਚੋਰ ਆ ਭਾਜੀ, ਚੋਰ।
ਚੋਰ, ਚੋਰ। ਪ੍ਰਾਊਡ ਫੀਲ ਹੁੰਦਾ?
ਪ੍ਰਾਊਡ ਤਾਂ ਕਾਹਦਾ ਭਾਜੀ, ਬਸ ਫਸ ਗਏ।
ਬਾਹਰ ਆ ਕੇ ਕਿਵੇਂ ਲੱਗਦਾ?
ਬਸ ਠੀਕ ਆ ਭਾਜੀ, ਵਧੀਆ।
ਆਨੰਦ?
ਆਨੰਦ ਤਾਂ ਕਾਹਦਾ ਜੀ, ਬਸ।
ਅੱਛਾ ਅੱਛਾ, ਕਦੇ ਚੈਨੀ ਚੋਰੀ ਕੀਤੀ? ਚੈਨੀ?
ਚੈਨੀ ਭਾਜੀ, ਉਹ ਭਾਜੀ ਕਿਹੜੀ ਕਿਹੜੀ ਗੱਲ ਕਰਤੀ ਤੁਸੀਂ। ਚੈਣੀ ਖੈਣੀ ਤਾਂ ਭਾਜੀ ਦਸ ਰੁਪਏ ਦੀ ਚੀਜ਼ ਆ ਭਾਜੀ, ਬਸ ਐਵੇਂ ਫਸ ਗਏ ਜੀ।
ਉਹ ਉਹ ਨਹੀਂ, ਸੋਨੇ ਦੀ ਚੈਨੀ, ਸੋਨੇ ਦੀ।
ਅੱਛਾ ਸੋਨਾ, ਸੋਨੇ ਨੂੰ ਜਾਣਦੇ ਤੁਸੀਂ?
ਹਾਂ, ਕਿਉਂ?
ਸੋਨਾ ਭਾਜੀ ਆਪਣੇ ਚਾਚੇ ਦਾ ਮੁੰਡਾ, ਉਸੇ ਕਰਕੇ ਤਾਂ ਫਸਿਆ ਮੈਂ।
ਓਏ ਉਹ ਨਹੀਂ ਭਰਾਵਾ, ਸੋਨੇ ਦੀ ਚੈਨੀ, ਚੈਨੀ ਜਿਹੜਾ ਬੁੜਿਆ ਸਨੈਚਿੰਗ, ਸਨੈਚਿੰਗ, ਚੈਨ ਸਨੈਚਿੰਗ, ਸੋਨੇ ਦੀ ਚੈਨ।
ਅੱਛਾ ਗਾਨੀ, ਗਾਨੀ ਪਿਆਰ ਨਿਸ਼ਾਨੀ।
ਗਾਨੀ, ਗਾਨੀ ਆ, ਗਾਨੀ ਪੈਰ ਨਿਸ਼ਾਨੇ ਆ। ਲੁੱਟੀ ਕਿਤੇ, ਖੋਈ ਹੈ ਕਿਤੇ?
ਨਹੀਂ ਭਾਜੀ, ਐਦਾਂ ਦੇ ਕੰਮ ਨਹੀਂ ਕੀਤੇ ਭਾਜੀ, ਅਸੂਲ ਬਣਾਏ ਆ ਜ਼ਿੰਦਗੀ ਦੇ।
ਨਹੀਂ। ਅੱਛਾ, ਇਹ ਨਹੀਂ ਕੀਤੇ ਸੂਲ। ਅੱਛਾ, ਫਿਰ ਤੁਸੀਂ ਆਈਡੀਅਲ ਕਿਹਨੂੰ ਮੰਨਦੇ ਆਪਣਾ? ਕੌਣ ਤੁਹਾਡਾ ਆਈਡੀਅਲ, ਕੌਣ ਹੈ?
ਆਈਡਲ ਤਾਂ ਭਾਜੀ ਆਪਣੇ ਉਸਤਾਦ ਹੋਣੀ ਹੈਗੇ ਨੇ, ਉਹਨਾਂ ਦੀ ਡੇਲੀ ਫੋਟੋ ਦੇਖੀ ਦੀ ਆ, ਨਤਮਸਤਕ ਹੋਈਦਾ ਉਹਨਾਂ ਨੂੰ ਦੇਖ ਕੇ।
ਉਸਤਾਦ ਉਹਨੇ। ਅੱਛਾ, ਤੂੰ ਬੱਤੀ ਵੀ ਕਰਦੇ ਆ?
ਹਾਂਜੀ ਹਾਂਜੀ ਪੂਰਾ।
ਕੌਣ ਹੈ ਇਹੋ ਜਿਹੇ ਮਹਾਨ ਸ਼ਖਸੀਅਤ, ਕੌਣ ਹੈ ਇਹੋ ਜਿਹੇ?
ਆਪਣਾ ਜੀ ਵਿਜੇ ਮਾਲੀ।
ਅੱਛਾ, ਵਿਜੇ ਮਾਲਿਆ, ਉਸ ਨੂੰ ਜੇਲ੍ਹ ਚ ਮਿਲੇ ਸੀ?
ਨਹੀਂ ਨਹੀਂ ਭਾਜੀ, ਉਹ ਆਪਣਾ ਉਸਤਾਦ ਹੋਣੀ ਨੇ ਗਾ, ਉਹਨਾਂ ਦੇ ਵੀ ਗੁਰੂ ਜੀ ਨੇ।
ਹਾਂ, ਅੱਛਾ, ਉਸਤਾਦ ਦੇ ਉਸਤਾਦ ਆ ਹੋਊਗਾ।
ਹਾਂ, ਆਈਡਲ ਮੰਨੀ ਦਾ।
ਤੁਸੀਂ ਉਹਨਾਂ ਨੂੰ ਆਪਣਾ ਆਈਡੀਅਲ ਮੰਨ ਕੇ ਚੱਲਦੇ ਹੋ।
ਹਾਂ ਡੇਲੀ ਨਤਮਸਤਕ ਹੋਈਦਾ, ਮੱਥਾ ਟੇਕੀਦਾ।
ਅੱਛਾ, ਤਾਂ ਕਰਕੇ ਫਿਰ ਤੁਸੀਂ ਇਹ ਫਿਰ ਤੁਸੀਂ ਇੱਕ ਤੁਹਾਨੂੰ ਸਵਾਲ ਹੋਰ ਪੁੱਛਣਾ, ਬੈਂਕ ਬੈਂਕ ਲੁੱਟੀ ਹੈ ਕਿਤੇ? ਬੈਂਕ ਬੈਂਕ ਦੀ ਲ- ਅਹ ਜੇ ਡਕੈਤੀ ਕੀਤੀ ਡਕੈਤੀ?
ਹਾਂ। ਨਹੀਂ, ਡਕੈਤੀ ਤੁਹਾਨੂੰ ਦੱਸਦੇ ਆ ਭਾਜੀ, ਆਪਾਂ ਨਾ ਕਦੇ ਝੂਠ ਨਹੀਂ ਬੋਲਿਆ ਜੀ।
ਅੱਛਾ, ਅਸੂਲ ਆ।
ਸਾਡੇ ਜਗ੍ਹਾ, ਹਾਂ, ਅਸੂਲ ਆ, ਜਗ੍ਹਾ ਬਣੀ ਹੋਈ ਆ ਬਾਬੇ ਦੀ, ਸਹੁੰ ਲੱਗੇ ਆਪਾਂ ਨੂੰ।
ਹਾਂ,
ਆਪਾਂ ਹਾਂ, ਸ਼ਾਮ ਦਾ ਟਾਈਮ ਆ, ਸਹੁੰ ਲੱਗੇ ਝੂਠ ਨਹੀਂ ਬੋਲਦਾ ਜੀ ਮੈਂ।
ਵੇਲਾ ਵੀ ਸ਼ਾਮ ਦਾ ਨਾ, ਝੂਠ ਜਮਾਂ ਨਹੀਂ ਬੋਲਦੇ। ਹਾਂ,
ਮੈਂ ਆਪਣਾ ਗਿਆ ਸੀਗਾ ਜੀ ਬੈਂਕ ਲੁੱਟਣਾ।
ਬੈਂਕ ਲੁੱਟਣ ਗਏ ਸੀ, ਡਕੈਤੀ ਕਰਨ।
ਹਾਂ, ਤੇ ਡਕੈਤੀ ਕਰਨ ਗਿਆ ਸੀਗਾ ਤੇ ਉੱਤੇ ਛੁੱਟੀ ਸੀਗੀ।
ਅੱਛਾ, ਛੁੱਟੀ ਸੀ, ਇਹ ਕੀ ਮਤਲਬ?
ਹਾਂ, ਉਹ ਗਾਰਡ ਨੂੰ ਪੁੱਛਿਆ ਮੈਂ ਬਾਹਰੋਂ, ਉਹ ਕਹਿੰਦਾ ਛੁੱਟੀ ਆ।
ਅੱਛਾ, ਤੁਸੀਂ ਇੰਨੀ ਦਲੇਰੀ ਚ ਕਹਿੰਦੇ ਸੀ ਗਾਰਡ ਨੂੰ ਪੁੱਛ ਲਿਆ।
ਹਾਂ, ਉਹ ਦੋ ਚਾਰ ਦਿਨ ਉਹਦੇ ਨਾਲ ਪਹਿਲਾਂ ਚਾਹ ਚੂ ਬਹਿ ਕੇ ਪੀਤੀ ਨਾ, ਉਹ ਫਿਰ ਸਾਰਾ, ਹਾਂ, ਯਾਰੀ ਪਾਈ ਨਾ, ਸਾਰਾ ਕੁਝ ਦੇਖਣਾ ਸੀ ਨਾ ਬੈਂਕ ਦਾ।
ਅੱਛਾ, ਯਾਰੀ ਬਾੜੀ ਰੇਕੀ ਕੀਤੀ।
ਹਾਂ, ਉਹਨੂੰ ਮੈਂ ਪੁੱਛਿਆ ਜਾ ਕੇ, ਮੈਂ ਕਿਹਾ ਵੀ ਬੈਂਕ ਲੁੱਟਣੀ ਆ, ਉਹ ਕਹਿੰਦਾ ਛੁੱਟੀ ਆ, ਸੋਮਵਾਰ ਨੂੰ ਖੁੱਲੂਗੀ ਬੈਂਕ।
ਕੀ ਕਿਹਾ ਤੁਸੀਂ ਗਾਰਡ ਨੂੰ ਫਿਰ? ਸਿ- ਸਿੱਧਾ ਹੀ ਪੁੱਛ ਲਿਆ।
ਹਾਂ, ਸਿੱਧਾ ਹੀ ਪੁੱਛ ਲਿਆ।
ਬੜਾ ਦਲੇਰ ਚੋਰ ਆ। ਅੱਛਾ, ਸ-
ਹਾਂ,
ਸਿੱਧਾ ਹੀ ਪੁੱਛ ਲਿਆ।
ਸਿੱਧਾ ਹੀ ਪੁੱਛ।
ਫਿਰ ਫਿਰ ਅੱਛਾ, ਕਹਿੰਦਾ ਸੋਮਵਾਰ ਨੂੰ ਖੁੱਲ੍ਹੇ, ਫਿਰ ਸੋਮਵਾਰ ਨੂੰ ਆਏ।
ਹਾਂ, ਸੋਮਵਾਰ ਨੂੰ ਕਿਹਾ।
ਉਹਦੇ ਫਿਰ ਉਹਦੇ ਦੀ ਕਹਾਣੀ।
ਉਦੋਂ ਦੀ ਕਹਾਣੀ, ਮੈਂ ਜਾ ਕੇ ਸਿੱਧਾ ਕੈਸ਼ੀਅਰ ਕੋਲੇ ਵੱਜਿਆ।
ਸਿੱਧਾ ਕੈਸ਼ੀਅਰ ਕੋਲੇ ਜਾਣਾ ਸੀ, ਪੈਸੇ ਉਹਦੇ ਕੋਲੇ ਹੁੰਦੇ ਆ।
ਮੈਂ ਜਿਵੇਂ ਦੱਸਿਆ, ਮੈਂ ਆਪਾਂ ਨੂੰ ਸਹੁੰ ਲੱਗੇ ਬਾਈ, ਮੈਂ ਝੂਠ ਨਹੀਂ ਬੋਲਿਆ।
ਹਾਂ।
ਮੈਂ ਕੈਸ਼ੀਅਰ ਨੂੰ ਕਿਹਾ ਮੈਂ ਬੈਂਕ ਲੁੱਟਣੇ ਆ ਤੇ ਮੇਰਾ ਸਹਿਯੋਗ ਦੇ।
ਹੂੰ। ਅੱਛਾ, ਸਿੱਧਾ ਕੈਸ਼ੀਅਰ ਨੂੰ ਕਹਿਤਾ।
ਸਿੱਧਾ ਭਾਜੀ।
ਵਾਹ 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 ਵਾਹ, ਭਿੰਦੇ ਭਾਜੀ ਤੁਸੀਂ ਸ਼ਾਨ ਹੋ ਚੋਰਾਂ ਦੀ ਸ਼ਾਨ।
ਚਾਹ ਤਾਂ ਪਿਲਾ ਦੋ।
ਚਾਹ ਕੋਈ ਨਹੀਂ ਪਿਆਉਣੇ ਪਿਆਉਣੇ। ਅੱਛਾ, ਫਿਰ ਫਿਰ ਕੈਸ਼ੀਅਰ ਨੇ ਕੀ ਸਹਿਯੋਗ ਕੀਤਾ?
ਕੈਸ਼ੀਅਰ ਮੈਨੂੰ ਕਹਿੰਦਾ ਬਹਿ ਜਾ ਅੱਧਾ ਘੰਟਾ, ਕਹਿੰਦਾ ਕਰਦੇ ਆ ਗੱਲ, ਤੁਹਾਨੂੰ ਪਤਾ ਸਰਕਾਰੀ ਕੰਮ ਕਿੱਥੇ ਹੁੰਦੇ ਆ, ਲੇਟ ਫੇਟ ਹੋ ਹੀ ਜਾਂਦਾ।
ਅੱਛਾ, ਅੱਧਾ ਘੰਟਾ।
ਹਾਂ, ਮੈਨੂੰ ਕਹਿੰਦਾ ਬਹਿ ਜਾ ਅੱਧਾ ਘੰਟਾ।
ਓ ਠੀਕ ਹੈ,
ਮੈਂ ਬੈਠਾ ਰਿਹਾ, ਬਹਿ ਗਿਆ ਮੈਂ, ਵੇਟ ਕੀਤੀ ਤੇ ਅੱਧੇ ਘੰਟੇ ਬਾਅਦ ਉਹਨਾਂ ਨੇ ਬੁਲਾ ਲਏ ਬੰਦੇ ਪੰਜ ਛੇ।
ਬਹਿ ਗਏ, ਵੇਟ ਕੀਤੀ। ਹੂੰ। ਪੰਜ ਛੇ ਬੰਦੇ।
ਹਾਂ, ਮੈਂ ਕਿਹਾ ਕਿਤੇ ਵੱਡਾ ਕੰਮ ਹੋਣਾ, ਬੋਰੀਆਂ ਬਾਰੀਆਂ ਭਰ ਕੇ ਲਿਜਾਣਾ ਹੋਊਗਾ ਨਾ ਨਾਲ ਬੰਦੇ।
ਤੂੰ ਕੀ ਲੈ ਗਿਆ ਸੀ?
ਮੈਂ ਤਾਂ ਲਿਫਾਫਾ ਲਗਾਇਆ ਛੋਟਾ ਜਿਹਾ ਜੀ।
ਬਸ ਮਤਲਬ ਕਿ ਥੋੜੇ ਪੈਸੇ ਲੁੱਟਣੇ ਸੀ।
ਹਾਂ, ਥੋੜੇ ਪੈਸੇ ਚਾਹੀਦੇ ਸੀ ਮੈਨੂੰ ਤਾਂ, ਮੇਰੀਆਂ ਕਿਸ਼ਤਾਂ ਜਿਹੀਆਂ ਰੁਕੀਆਂ ਪਈਆਂ ਸੀਗੀਆਂ ਨਾ ਥੋੜੀਆਂ।
ਉਹ ਬਸ ਜਾਣੀ ਕਿ ਇਮਾਨਦਾਰ ਚੋਰ ਭਿੰਦਾ ਭਾਜੀ, ਇਮਾਨਦਾਰ ਚੋਰ। ਬਸ ਤੁਸੀਂ ਕਿਹਾ ਵੀ ਇਕੱਲਾ ਕਿਸ਼ਤਾਂ ਭਰ ਜੋਗੇ ਉਹਨੇ ਪੈਸੇ ਲਿਆਵਾਂਗੇ।
ਹਾਂ, ਬਸ ਉਹਨੇ ਕੇ ਪੈਸਿਆਂ ਦੀ ਲੋੜ ਆ ਮੈਨੂੰ।
ਓਕੇ, ਫੇਰ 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 ਜੀ।
ਫੇਰ ਕੀ, ਉਹਨਾਂ ਨੇ ਮੈਨੂੰ ਚੱਕਿਆ ਤੇ ਮਾਰਿਆ ਤੱਫਾ, ਲੈ ਗੱਡੀ 'ਚ ਸੱਟ ਲੈ ਜਾ ਕੇ।
ਹੂੰ। ਤੱਪਾ। ਅੱਛਾ, ਫਿਰ?
ਹਾਂ, ਤੇ ਮੈਨੂੰ ਕਹਿੰਦੇ ਤੈਨੂੰ ਦੀਂਹਦਾ ਨਹੀਂ?
ਹਾਂ।
ਉਹ ਪੈਂਟ ਪਾਈ ਸੀ ਖਾਕੀ ਉਹਨਾਂ ਦੇ, ਸ਼ਰਟਾਂ ਜਿਵੇਂ ਤੁਹਾਡੇ ਪਏ ਸ਼ਰਟ ਅਲੱਗ ਦੀ ਪਾਈ ਸੀਗੀ, ਮੈਨੂੰ ਪਤਾ ਨਹੀਂ ਸੀਗਾ ਪੁਲਿਸ ਸੀਗੀ, ਪੁਲਿਸ।
ਅੱਛਾ, ਤੇ ਸੁਸਿਆਨ ਨਹੀਂ ਆਈ। ਅੱਛਾ, ਉਦੋਂ ਤੇ ਫਿਰ ਅੰਦਰ ਹੀ ਹੈ,
ਹਾਂ, ਉਦੋਂ ਦਾ ਫਿਰ ਮੈਂ ਅੰਦਰ ਹੀ ਆ ਭਾਜੀ, ਪਰਚਾ ਜਿਹਾ ਪੈ ਗਿਆ ਸੀਗਾ ਕਈ।
ਪਰਚੇ ਪੈ ਗਏ। ਤੁਸੀਂ ਤਾਂ ਦਲੇਰ ਹੀ ਬੜੇ ਹੋ ਭਿੰਦੇ, ਸਿੱਧਾ ਹੀ ਕਹਤਾ ਜਾ ਕੇ ਹੈ ਬਈ।
ਨਹੀਂ ਪਰ ਜੀ ਮੈਂ ਝੂਠ ਨਹੀਂ ਨਾ ਬੋਲਦਾ, ਤੁਹਾਨੂੰ ਪਤਾ ਸਹੁੰ ਲੱਗੇ ਮੈਂ ਪੀਰਾਂ ਨੂੰ ਮੰਨਦਾ।
ਹੂੰ। ਪੀਰਾਂ ਨੂੰ ਮਤ। ਠੀਕ ਹੈ।
ਹਾਂ, ਤਾਂ ਕਰਕੇ
ਤੇ ਆਹ ਜਿਹੜਾ ਆ ਆ ਨਿਸ਼ਾਨੀ ਹੈ ਕੋਈ ਇਹ?
ਇਹ ਤਾਂ ਜੀ ਥੋੜਾ ਜਿਹਾ ਇਹਦੇ ਕਰਕੇ ਨਾ ਰੋਬ ਜਿਹਾ ਜ਼ਿਆਦਾ ਪੈਂਦਾ ਹੈਗਾ।
ਅੱਛਾ, ਇਹ ਤੁਹਾਡੀ ਜੀ ਇਹ ਜਿਹੜੇ ਸਾ- ਇਹ ਚੋਰ ਲਟੇਰੇ ਹੁੰਦੇ ਨੇ ਤੇ ਪੱਕੀ ਨਿਸ਼ਾਨੀ ਹੁੰਦੀ ਹੈ।
ਹਾਂ, ਤਾਂ ਕਰਕੇ ਬੰਨਿਆ ਹੋਇਆ।
ਇਹਦਾ ਕੀ ਮਤਲਬ ਕੀ, ਇਹਦਾ ਕੀ ਮਤਲਬ ਹੁੰਦਾ?
ਹਾਂ, ਤੇ ਪਿੰਡ 'ਚ ਮੈਨੂੰ ਰੁਮਾਲਾਂ ਵਾਲਾ ਕਹਿੰਦੇ ਆ, ਤਾਂ ਕਰਕੇ ਬੰਨਿਆ ਹੋਇਆ।
ਅੱਛਾ, ਰੁਮਾਲਾਂ ਵਾਲਾ। ਪਿੰਡ ਦੇ ਵਿੱਚ ਪਾ ਰੱਖੀ ਧੱਕ ਪੂਰੀ।
ਪੂਰਾ ਪੂਰੀ ਧੱਕ ਪਾ ਰੱਖੀ ਆ, ਕਹਿੰਦੇ ਰੁਮਾਲਾਂ ਵਾਲਾ ਕਿੱਥੇ ਆ, ਕਿੱਥੇ ਆ, ਕਿੱਥੇ ਆ।
ਹਾਂ ਵੇ, ਭਿੰਦਾ ਰੁਮਾਲਾਂ ਵਾਲਾ, ਭਿੰਦਾ ਰੁਮਾਲਾਂ ਵਾਲਾ।
ਹਾਂ, ਪੂਰੀ ਪਾ।
ਕਿੰਨੇ ਚਿਰ ਤੋਂ ਭਿੰਦਾ ਰੁਮਾਲਾਂ ਵਾਲਾ ਜੇਲ੍ਹ ਦੇ ਵਿੱਚ ਹੈ ਫਿਰ?
ਦੋ ਕੁ ਸਾਲ ਹੋ ਗਏ।
ਤੋ ਬਸ ਕੋਈ ਹੋਰ ਕੋਈ ਵੱਡੀ ਜਿਹੜੀ ਤੁਹਾਡੇ ਜ਼ਿੰਦਗੀ ਦੀ ਨਾ ਹੋਣੀ ਹੋਵੇ, ਜਿਹੜੀ ਤੁਸੀਂ ਵੱਡਾ ਕਿੱਸਾ ਕੋਈ ਦੱਸਣਾ ਚਾਹੁੰਦੇ ਹੋਵੇ ਆਪਣੇ ਦਰਸ਼ਕਾਂ ਨੂੰ, ਅੱਜ ਭਿੰਦਾ ਰੁਮਾਲਾਂ ਵਾਲੇ ਨੂੰ ਅਸੀਂ ਕਿਵੇਂ ਮੂੰਹ ਲਿਆਂਦਾ।
ਕਿੱਸਾ ਤਾਂ ਭਾਜੀ ਇਹ ਆ ਜੀ, ਵੀ ਜਿਵੇਂ ਜਰਾਬਾਂ ਆਪਾਂ ਦੋ ਕੁ ਦਿਨ ਪਾ ਲਈਏ ਨਾ ਲਗਾਤਾਰ ਤਾਂ ਪੈਰ ਗੋਰੇ ਹੋ ਜਾਂਦੇ।
ਹਾਂ, ਵਾਹ ਵਾਹ ਵਾਹ, ਬੱਲੇ ਬੱਲੇ।
ਜ਼ਿੰਦਗੀ ਦਾ ਬਹੁਤ ਵੱਡਾ ਤਜਰਬਾ ਮੇਰਾ।
ਅੱਛਾ ਭਿੰਦਾ ਭਾਜੀ ਕਹੇ ਜੀ ਦੋ ਦਿਨ ਜਰਾਬਾਂ ਪਾਈ ਨਾ ਕਿਤੇ ਸਿਆਲ ਦਾ ਸਿਆਲ ਸਰਦੀਆਂ ਦੀ ਰੁੱਤ ਵੇ ਵੀ ਜੇ ਜਰਾਬਾਂ ਨਾਲ ਲੱਗੇ ਪੈਰ ਗੋਰੇ ਹੋ ਜਾਂਦੇ ਆ।
ਹਾਂ ਹਾਂ, ਪੈਰ ਗੋਰੇ ਹੋ ਜਾਂਦੇ, ਗੋਰੇ ਆ ਭਾਜੀ ਮੇਰੇ, ਆ ਦੇਖੋ।
ਇਹ ਤਜਰਬਾ ਤੁਹਾਡਾ?
ਤਜਰਬਾ ਬਹੁਤ ਵੱਡਾ
ਵਾਹ ਵਾਹ ਵਾਹ, ਭਿੰਦਾ ਰਮਾਲਾਂ ਵਾਲਾ ਚੋਰ ਹੈ। ਚੋਰ ਤੁਹਾਨੂੰ ਕਹਿਣ ਚ ਪ੍ਰਾਊਡ ਫੀਲ ਹੁੰਦਾ।
ਪੂਰਾ ਭਾਜੀ ਹੁੰਦਾ ਹੈਗਾ, ਕੰਮ ਆ, ਰੁਜ਼ਗਾਰ ਆ ਸਾਡਾ।
ਇੱਕ ਸੱਚ ਭਿੰਦਾ ਭਾਜੀ, ਇੱਕ ਤੁਹਾਡੀ ਗੱਲ ਹੋਰ ਬਹੁਤ ਮਸ਼ਹੂਰ ਸੀ, ਕਹਿੰਦੇ ਤੁਸੀਂ ਏਟੀਐਮ ਵੀ ਲੁੱਟਣ ਦੀ ਕੋਸ਼ਿਸ਼ ਕੀਤੀ ਸੀ ਇੱਕ ਵਾਰੀ।
ਹਾਂ, ਏਟੀਐਮ ਵੀ ਲੁੱਟੇ।
ਉਹ ਕਿੱਸਾ ਦੱਸੋ ਆਪਣੇ ਦਰਸ਼ਕਾਂ ਨੂੰ ਭਿੰਦਾ ਰਮਾਲਾਂ ਵਾਲਿਓ।
ਉਹ ਭਾਜੀ ਏਟੀਐਮ ਵੀ ਅਸੀਂ ਗਏ ਸੀਗੇ ਲੁੱਟਣ।
ਹਾਂ,
ਉਹ ਮੇਰਾ ਆਪਣਾ ਇੱਕ ਜੀਸੀਬੀ ਵਾਲਾ ਵੀਰ ਹੈਗਾ ਲਾਗੇ ਪਿੰਡ ਤੋਂ ਹੀ।
ਅੱਛਾ,
ਹੂੰ, ਮੈਂ ਲੈ ਗਿਆ ਉਹਨੂੰ ਵੀ ਬੁਲਾ ਲਿਆ।
ਜੇਸੀਬੀ ਜੇਸੀਬੀ ਚੱਕਤੀ,
ਜੇਸੀਬੀ ਹੋਰ ਚੱਕਤੀ ਜੇਸੀਬੀ, ਉੱਥੇ ਜਾ ਕੇ ਪੱਟ ਲਏ ਅਸੀਂ ਏਟੀਐਮ।
ਪੱਟ ਲਿਆ। ਦਿਨੇ ਕਿ ਰਾਤ ਨੂੰ?
ਪੱਟ ਲਏ ਤੇ ਨਹੀਂ,
ਦਿਨੇ। ਵੇਖੋ ਬਈ ਕਿੱਡਾ ਦਲੇਰ ਭਿੰਦਾ ਰਮਾਲਾਂ ਵਾਲਾ, ਦਿਨੇ ਜੇਸੀਬੀ। ਉਹਨੂੰ ਕਿਵੇਂ ਬਣਾਇਆ ਜੇਸੀਬੀ ਵਾਲੇ ਨੂੰ ਫਿਰ? ਉਹਨੂੰ ਕੀ ਆਖਿਆ?
ਉਹ ਆਪਣਾ ਵੀਰ ਹੈਗਾ, ਉਹ ਪਹਿਲਾਂ ਵੀ ਆਪਣੇ ਨਾਲ, ਉਹਨੂੰ ਮੈਂ ਸਹਿਯੋਗ ਕਰਦਾ ਰਿਹਾ ਵੀ।
ਆਇਆ ਸੀ ਚੋਰੀਆਂ ਚੱਕਿਆ ਚ?
ਨਹੀਂ, ਉਹ ਥੋੜਾ ਬਹੁਤ ਜਿਵੇਂ ਕਿ ਲੋਹਾ ਲਾਹਾ ਜਿਹਾ ਚੱਕਦਾ ਰਹਿੰਦਾ ਸੀਗਾ।
ਨ- ਛੋਟਾ ਸੀ ਤੁਹਾਡਾ?
ਛੋਟਾ ਚੋਰ ਸੀ। ਉਹਨਾਂ ਕਿਹਾ ਬਾਈ ਹੋਰਾਂ ਨਾਲ ਰਲ ਕੇ ਫੀਲਿੰਗ ਲੈ ਗਿਆ।
ਠੀਕ ਹੈ। ਅੱਛਾ, ਉਹ ਫੀਲਿੰਗ ਲੈ ਗਿਆ।
ਮੈਨੂੰ ਕਹਿੰਦਾ ਦੱਸੋ ਬਾਈ।
ਹਾਂ, ਤੁਸੀਂ ਕਿਹਾ ਵੀ ਅੱਜ ਏਟੀਐਮ ਪੱਟਣਾ।
ਮੈਂ ਕਿਹਾ ਏਟੀਐਮ ਪੱਟਣਾ।
ਹਾਂ,
ਪੱਟ ਲਿਆ ਫਿਰ।
ਕਿੰਨੇ ਕੁ ਪੈਸੇ ਨਿਕਲੇ?
ਪੈਸੇ ਭਾਜੀ ਉਹਦੇ ਚੋਂ ਕਾਗਜ਼ ਹੀ ਨਿਕਲੇ, ਪੈਸੇ ਤਾਂ ਨਿਕਲੇ ਨਹੀਂ।
ਕਾਗਜ਼ ਕਿਵੇਂ, ਕਾਪੀਆਂ ਕੋਈ?
ਹਾਂ, ਕਾਪੀਆਂ ਹੀ ਸੀਗੀਆਂ ਭਾਜੀ ਉਹ 'ਚ।
ਉਹ ਪੜ ਗਿਆ, ਉਹ ਐਂਟਰ ਵਾਲੀ ਹੁੰਦੀ ਆ, ਉਹ ਪੱਟ ਲਿਆ ਤੁਸੀਂ?
ਉਹ ਭਾਜੀ ਬਸ ਉਸੇ 'ਚ ਤਾਂ ਰਹਿ ਗਏ ਉਹ ਚ ਕਾਪੀਆਂ ਜਿਹੀਆਂ ਨਿਕਲੀਆਂ ਵਾ, ਉਹ ਭੁਲੇਖੇ ਨਾਲ ਉਸੇ ਚ ਚੱਕਰ 'ਚ ਫਸ ਗਏ।
ਉਹ ਤਾਂ ਐਂਟਰ ਵਾਲੀ ਮਸ਼ੀਨ ਹੁੰਦੀ ਆ, ਏਟੀਐਮ ਨਹੀਂ। ਤੁਸੀਂ ਕਿੰਨੇ ਪੜ੍ਹੇ ਲਿਖੇ ਹੋ?
ਮੈਂ ਜੀ ਤਿੰਨ ਪੜਿਆ।
ਅਨਪੜ੍ਹਤਾ ਨੇ ਵੇਖੋ ਭਿੰਦੇ ਭਾਜੀ ਦੇ ਇੱਕ ਹੋਰ ਪਰਚਾ ਪਵਾਤਾ, ਏਟੀਐਮ ਲੁੱਟਣ ਗਏ, ਜਿਹੜੀ ਐਂਟਰੀਆਂ ਮਾਰਨ ਵਾਲੀ ਮਸ਼ੀਨ ਹੁੰਦੀ ਉਹ ਪੱਟ ਲਏ।
ਉਹ ਭਾਜੀ ਬਸ ਉਸੇ ਚੱਕਰ 'ਚ ਤਾਂ ਫਸ ਕੇ ਬੈਠੇ ਆ।
ਬੈਠੇ ਹੋ, ਬਾਹਰ ਆਏ ਹੋ, ਆਜ਼ਾਦੀ ਦਾ ਨਿੱਘ ਮਾਰ ਰਹੇ ਹੋ।
ਨਿੱਘ ਮਾਣ ਰਹੇ ਆ ਜੀ, ਹੁਣ ਤਾਂ ਥੋੜੀ ਜਿਹੀ ਆਦਤ ਜੀ ਵੀ ਪੈ ਗਈ ਆ ਜੀ ਜੇਲ੍ਹ ਦੀ।
ਅੱਛਾ, ਅੱਤ ਪੈ ਗਈ ਹੈ।
ਵਧੀਆ, ਸਾਰੇ ਆਪਾਂ ਨੂੰ ਸਲੂਟ ਕਰਦੇ। ਕਿਉਂ ਪਾਪਾ?
ਇਹ ਕਿਵੇਂ ਆਪਣੇ,
ਇਹ ਆਪਣੇ ਇਹਨਾਂ ਨੂੰ ਸਾਰੇ ਪਾਪਾ ਜੀ ਕਹਿੰਦੇ ਨੇ।
ਇਹ ਕਿਵੇਂ ਗੁਰੂ ਮੰਨਦੇ ਇਹਨਾਂ ਨੂੰ?
ਇਹ ਵੀ ਆਪਣੇ ਨਾਲ ਹੀ ਹੁੰਦੇ ਨੇ ਜੀ।
ਸਤਿ ਸ਼੍ਰੀ ਅਕਾਲ ਭਾਜੀ। ਮੈਂ ਵੀ ਬਾਪਾ ਜੀ ਕਹਿੰਦਾ
ਪਾਪਾ ਆਪਣਾ ਹੀ ਇੰਟਰਵਿਊ ਕਰਨ ਆਇਆ, ਆਪਾਂ ਨੂੰ ਨਿਮਾਣੇ ਜਿਹੇ ਨੂੰ ਦੇਖ ਕਿੰਨਾ ਮਾਣ ਬਖਸ਼ਿਆ ਇਹਨੇ ਸਾਰੇ।
ਮਾਂ ਤਾਂ ਤੁਹਾਨੂੰ ਦਰਸ਼ਕ ਬਹੁਤ ਬਖਸ਼ਣਗੇ ਭਿੰਦਰ ਰਮਾਲਾਂ ਵਾਲਾ। ਹੋਰ ਕੋਈ ਜਾਂਦੇ ਜਾਂਦੇ ਦਰਸ਼ਕਾਂ ਨੂੰ ਜਿਹੜੇ ਤੁਹਾਡੇ ਰਾਹਾਂ ਤੇ ਤੁਰਨਾ ਚਾਹੁੰਦੇ ਆ, ਕੋਈ ਤੁਹਾਨੂੰ ਆਈਡੀਅਲ ਮੰਨ ਕੇ, ਉਹਨਾਂ ਨੂੰ ਕੀ ਕਹੋਗੇ?
ਇਹੀ ਕਹੂੰਗਾ ਵੀ ਚੰਗੀ ਤਰ੍ਹਾਂ ਪਹਿਲਾਂ ਜੋ ਵੀ ਕੰਮ ਕਰਨਾ ਸੋਚ ਵਿਚਾਰ ਕੇ ਉਹਦੇ ਬਾਰੇ, ਜਿਵੇਂ ਕਿ ਹੁਣ ਮੈਂ ਅਨਪੜ੍ਹਤਾ ਕਰਕੇ ਥੋੜੀ ਜਿਹੀ ਮਸ਼ੀਨ ਹੀ ਦੂਜੀ ਪੱਟ ਲਈ।
ਠੀਕ ਹੈ। ਹੂੰ ਜੇ ਕਿਤੇ ਤੁਸੀਂ ਜੇ ਭਿੰਦੇ ਰਮਾਲਾਂ ਵਾਲਾ ਜੇ ਤੁਹਾਡੇ ਉੱਤੇ ਏਟੀਐਮ ਹੱਥ ਲੱਗ ਜਾਂਦਾ, ਫਿਰ ਅੱਜ ਤੁਹਾਡੀ ਜ਼ਿੰਦਗੀ ਕਿੱਥੇ ਹੁੰਦੀ?
ਮੈਂ ਪੂਰਾ ਸਫਲ ਹੁੰਦਾ ਸੀ, ਜਿਵੇਂ ਅੱਜ ਥੱਲੇ ਬੈਠਾ ਫਿਰ ਤਾਂ ਤੁਹਾਡੇ ਵਾਂਗੂ ਕੁਰਸੀ ਤੇ ਬੈਠਾ ਹੁੰਦਾ।
ਠੀਕ। ਇਹ ਆ ਇਹ ਰਾਤ ਨੂੰ ਵੀ ਲਾਉਣੇ ਆ ਕਿ ਨਹੀਂ ਲਾਉਂਦੇ? ਨਹੀਂ, ਮੱਥੇ ਦੀ ਸ਼ਾਨ ਆ।
ਨਹੀਂ, ਇਹ ਆਈ ਰਹਿੰਦੇ ਮੱਥੇ ਤੇ ਸ਼ਾਨ ਆ ਇਹਦਾ।
ਧੂਣੇ ਧਾਣੇ ਵੀ ਆ ਕਈ ਰੱਖਦੇ ਭਾਜੀ?
ਨਹੀਂ, ਸਾਲ ਛਮਾਹੀ ਧੋਈਦਾ ਕਦੇ।
ਸਾਲ ਛਮਾਹੀ। ਤੇ ਨਹਾਉਣੇ ਨੂਣੇ ਕਿੱਦੇ ਹੋ?
ਹੁਣ ਤਾਂ ਠੰਡ ਆ ਨਾ ਜੀ, ਤਾਂ ਕਰਕੇ ਫਿਰ ਪੰਜ ਚਾਰ ਦਿਨ ਲੰਘ ਜਾਂਦੇ ਆ
ਵਾਹ ਵਾਹ ਵਾਹ। ਠੰਡ ਦੇ ਵਿੱਚ, ਹਾਂ ਠੰਡ ਦੇ ਉੱਤੇ ਭਿੰਦਾ ਭਾਈ ਸੋਚਿਆ ਇੱਕ ਲਾਸਟ ਸਵਾਲ ਪੁੱਛਣਾ, ਠੰਡ ਦੇ ਵਿੱਚ ਜਿਹੜੇ ਤੁਹਾਡੇ ਚੋਰ ਭਾਈਚਾਰਾ ਧੁੰਦਾਂ ਦਾ ਵੀ ਤੁਸੀਂ ਬਹੁਤ ਫਾਇਦਾ ਚੱਕਦੇ ਹੋ, ਉਹ ਕੋਈ ਕਿੱਸਾ ਤੁਹਾਡਾ ਹੋਵੇ ਕੋਈ ਧੁੰਦ 'ਚ ਤੁਸੀਂ ਕੋਈ ਵਾਕਿਆ ਕੀਤਾ ਹੋਵੇ, ਕੋਈ ਆਪਣੇ ਦਰਸ਼ਕਾਂ ਨੂੰ ਜਾਂਦੇ ਜਾਂਦੇ ਦੱਸ ਦੱਸ ਕੇ ਜਾਇਓ।
ਪੂਰਾ ਚੰਗਾ। ਉਹ ਧੁੰਦ ਚ ਇੱਕ ਨਾ ਅਸੀਂ ਚਾਰ ਪੰਜ ਭਾਈ ਸੀਗੇ, ਉਹ ਲੈ ਗਿਆ ਮੈਂ ਨਾਲ।
ਹਾਂ। ਚੋਰ ਭਾਈ?
ਹਾਂ, ਚੋਰ ਭਾਈ।
ਅੱਛਾ।
ਧੁੰਦ ਬਹੁਤ ਪਈ
ਬਹੁਤ ਸੀ।
ਤੇ ਸਾਡੇ ਕੋਲੇ ਕੁਝ ਵੀ ਨਾ ਖਾਣ ਪੀਣ ਨੂੰ।
ਓ ਹੋ ਹੋ ਹੋ। ਜਿਵੇਂ ਅੱਜ ਤੁਸੀਂ ਚਾਹ ਮੰਗ ਰਹੇ ਹੋ।
ਚਾਹ ਤਾਂ ਪਿਲਾ ਦਿਓ ਭਾਈ।
ਚਾਹ ਪੀਣੀ? ਚਾਹ ਕਹਿੰਦੇ ਵੀ ਦੋ, ਦੋ ਚਾਹ ਜੀ, ਦੋ ਆ ਆ ਗਈ ਚਾਹ।
ਤੇ ਰਸਤੇ 'ਚ ਅਸੀਂ ਕਿਹਾ ਬੰਦਾ ਲੁੱਟਦੇ ਆ ਕੋਈ, ਤੇ ਉਹ ਕੋਈ ਦੇਖਿਆ ਹੈ ਨਹੀਂ, ਉਹ ਗਾਂਹ ਕੋਈ ਮੁਲਾਜ਼ਮ ਹੀ ਸੀਗਾ, ਉਹ ਲੋਈ ਲਈ ਸੀ ਉਹਦੇ ਤੇ।
ਅੱਛਾ। ਹਾਂ। ਮੁਲਾਜ਼ਮ ਨੇ ਹੱਥ ਪਾ ਲਿਆ। ਅੱਛਾ।
ਉਹਦੇ ਤੇ ਜਦੋਂ ਅਸੀਂ ਹੋਏ ਨੇੜੇ ਤੇ ਉਹਨੇ ਪਿਸਟਲ ਕੱਢ ਲਿਆ ਭਾਈ।
ਫਿਰ ਫੜੇ ਗਏ। ਭਿੰਦਾ ਰਮਾਲਾ ਵਾਲਾ ਵੇਖੋ ਬਈ, ਦਸ ਮਿੰਟ ਇੱਥੇ ਤੁਸੀਂ ਐਸੀ ਰਮਾਲਾ ਲਿਓ, ਫਿਰ ਤੁਹਾਨੂੰ ਅੰਦਰ ਜਾਣਾ ਪਊਗਾ। ਚਾਹ ਤੁ- ਚਾਹ ਤੁਹਾਡੇ ਅੰਦਰ ਆਉਂਦੀ ਹੈ, ਚਾਹ ਆਉਂਦੀ ਤੁਹਾਡੇ ਅੰਦਰ, ਚਾਹ ਆਊਗੀ।
ਭਾਜੀ ਚਾਹ ਤਾਂ ਪਿਲਾ ਦਿਓ ਜਾਂਦੇ
ਤੇ ਦਰਸ਼ਕਾਂ ਨੂੰ ਜਾਂਦੇ ਜਾਂਦੇ ਸਤਿ ਸ਼੍ਰੀ ਅਕਾਲ ਬੁਲਾ ਦਿਓ। ਤੇ
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ
ਤੇ ਭਿੰਦਾ ਰਮਾਲਾ ਵਾਲਾ
ਇੰਨੇ ਨਵਾਣੇ ਜੇ ਨੂੰ ਪਿਆਰ ਬਖਸ਼ਣ ਲਈ।
ਹੂੰ।
ਭਾਜੀ ਚਾਹ ਜ਼ਰੂਰ ਪਿਲਾ ਦਿਓ।
ਚਾਹ ਪਿਆਉਣੇ ਆ ਭਿੰਦਾ ਰਮਾਲਾ ਨੂੰ, ਚਾਹ ਅਸੀਂ ਜ਼ਰੂਰ ਪਿਆਵਾਂਗੇ। ਤੁਸੀਂ ਵੀਡੀਓ ਵੇਖੀ ਸਾਡੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਅਸੀਂ ਭਿੰਦੇ ਰਮਾਲਾ ਨੂੰ ਚਾਹ ਪਿਆ ਕੇ ਤੇ ਕਾਲ ਕੋਠੜੀ ਅੰਦਰ ਫੇਰ ਦੇ ਕੇ ਆਉਣੇ ਆ। ਧੰਨਵਾਦ ਜੀ।